ਔਰ ਜੈ ਮਾਂ ਚਿੰਤਪੂਰਨੀ ਟਰਸਟ, ਜਿਹੜੀ ਕਿ ਚੈਰੀਟੇਬਲ, ਮਹਾਮਾਈ ਦੀ ਅਪਾਰ ਕਿਰਪਾ, ਜਿਹੜਾ ਕਿ 6ਵਾਂ ਵਾਰਸ਼ਿਕ ਭੰਡਾਰਾ ਹੁਸ਼ਿਆਰਪੁਰ ਚੌਹਾਲ ਡੈਮ ਤੇ ਲੱਗਣ ਜਾ ਰਿਹਾ ਵਾ। ਜੈਕਾਰਾ ਚਿੰਤਪੂਰਨੀ ਮਾਤਾ ਜੀ ਦਾ। ਅਸੀਂ 26 ਤਰੀਕ ਨੂੰ ਸਵੇਰੇ 7 ਵਜੇ ਲੰਗਰ ਚਾਲੂ ਕਰਨਾ ਤੇ 1 ਸੈਕਿੰਡ, ਮਿੰਟ ਨਹੀਂ ਮੈਂ ਕਹਿ ਸਕਦਾ, 1 ਸੈਕਿੰਡ ਉਹ ਲੰਗਰ ਬੰਦ ਨਹੀਂ ਹੁੰਦਾ। ਜੈਕਾਰਾ ਸ਼ੇਰਾਂ ਵਾਲੀ ਜੀ ਦਾ। ਪਹਿਲੇ ਅਸੀਂ 3 ਦਿਨਾਂ ਦਾ ਲੰਗਰ ਲਗਾਉਂਦੇ ਸੀ, ਹੁਣ ਕਿ ਮਹਾਮਾਈ ਨੇ ਸਾਡੇ ਤੇ ਕਿਰਪਾ ਕੀਤੀ ਜੋ ਕਿ ਅਸੀਂ 4 ਦਿਨ ਦਾ ਲੰਗਰ ਕੀਤਾ। ਚੌਥੇ ਦਿਨ ਜਿਹੜੀ ਮਹਾਮਾਈ ਦੀ ਕਿਰਪਾ ਲੰਗਰ ਔਰ ਚੌਂਕੀ ਲੱਗਣੀ ਹੈ। ਮੇਰੀ ਮਾਂ ਚਿੰਤਪੂਰਨੀ ਜੀ ਦਾ। ਲੰਗਰ ਦੀ ਗੱਲ, ਉੱਥੇ ਕਿਸੇ ਤਰ੍ਹਾਂ ਦੀ ਵੀ ਅਸੀਂ ਕਿਸੇ ਵੀ ਭਰਾ ਨੂੰ, ਬੱਚਿਆਂ ਨੂੰ, ਸਾਡੀ ਭੈਣਾਂ ਨੂੰ, ਮਾਵਾਂ ਨੂੰ, ਕਿਸੇ ਨੇ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਤਾਂ ਅੱਜ ਤੱਕ ਆਈ ਔਰ ਨਾ ਅਸੀਂ ਆਣ ਦੇਵਾਂਗੇ। ਜੈਕਾਰਾ ਚਿੰਤਪੂਰਨੀ ਮਾਤਾ ਜੀ ਦਾ। ਬੱਚਿਆਂ ਦਾ ਚਾਹੇ ਦੁੱਧ ਲਾ ਲਓ, ਦਵਾਈਆਂ ਲਗਾ ਲਓ, ਰਾਸ਼ਨ ਲਗਾ ਲਓ, ਕਿਸੇ ਤਰ੍ਹਾਂ ਦੇ ਵੀ ਰਹਿਣ ਦਾ ਇੱਕ ਇੱਕ ਚੀਜ਼, ਮਤਲਬ ਤੁਸੀਂ ਇਹ ਕਹਿ ਲਓ ਵੀ ਕੂਲਰ ਤੋਂ ਲੈ ਕੇ ਪੱਖਿਆਂ ਤੋਂ ਲੈ ਕੇ ਹਰ ਇੱਕ ਚੀਜ਼ ਦੀ ਸਮਾਪਤੀ।
ਸੋ ਜੈ ਮਾਤਾ ਦੀ। ਜੈ ਮਾਂ ਚਿੰਤਪੂਰਨੀ ਚੈਰੀਟੇਬਲ ਟਰਸਟ ਵੱਲੋਂ 6ਵਾਂ ਵਾਰਸ਼ਿਕ ਭੰਡਾਰਾ ਔਰ ਮਾਤਾ ਦੀ ਚੌਂਕੀ ਦਾ ਆਯੋਜਨ ਕੀਤਾ ਗਿਆ ਔਰ ਮੁੱਖ ਸੇਵਾਦਾਰ ਨੇ ਕਰਨ ਨਾਗਪਾਲ ਜੀ, ਜੋ ਕਿ ਬਹੁਤ ਸਮੇਂ ਤੋਂ ਮਾਤਾ ਰਾਣੀ ਦੇ ਭਗਤ ਨੇ ਔਰ ਬਹੁਤ ਸਮੇਂ ਤੋਂ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੁੰਦੇ ਨੇ ਔਰ ਸਮਾਜ ਦੇ ਲਈ, ਸਮਾਜ ਦੇ ਹਿੱਤ ਲਈ ਹਰ ਕੋਈ ਐਸਾ ਪ੍ਰੋਗਰਾਮ ਹੋ ਗਿਆ, ਅੱਗੇ ਵੱਧ ਚੜ੍ਹ ਕੇ ਆਪਣੀ ਭੂਮਿਕਾ ਨਿਭਾਉਂਦੇ ਨੇ। ਸੋ ਕਰਨ ਨਾਗਪਾਲ ਜੀ ਸਾਡੇ ਨਾਲ ਨੇ। ਨਾਗਪਾਲ ਜੀ, ਜੈ ਮਾਤਾ ਦੀ।
ਸਭ ਤੋਂ ਪਹਿਲੇ ਜੈ ਮਾਤਾ ਦੀ। ਮੇਰੇ ਬਹੁਤ ਹੀ ਸਤਿਕਾਰਯੋਗ ਜਿਹੜੇ ਕਿ ਸਾਡਾ ਮੀਡੀਆ ਔਰ ਖੁਦ ਤੁਸੀਂ ਜਿਹੜਾ ਕਿ ਸਾਨੂੰ ਮਾਨ ਸਨਮਾਨ ਦਿੰਦੇ ਹੋ, ਪਹਿਲੇ ਤਾਂ ਬਹੁਤ ਬਹੁਤ ਧੰਨਵਾਦ। ਔਰ ਜੈ ਮਾਂ ਚਿੰਤਪੂਰਨੀ ਟਰਸਟ, ਜਿਹੜੀ ਕਿ ਚੈਰੀਟੇਬਲ, ਮਹਾਮਾਈ ਦੀ ਅਪਾਰ ਕਿਰਪਾ, ਜਿਹੜਾ ਕਿ 6ਵਾਂ ਵਾਰਸ਼ਿਕ ਭੰਡਾਰਾ ਹੁਸ਼ਿਆਰਪੁਰ ਚੌਹਾਲ ਡੈਮ ਤੇ ਲੱਗਣ ਜਾ ਰਿਹਾ ਵਾ ਤੇ ਆਲ ਜੀਐਮਸੀ ਟਰਸਟ, ਜਿਹੜੀ ਕਿ ਪੂਰੇ ਲੁਧਿਆਣੇ ਸ਼ਹਿਰ 'ਚ ਨਹੀਂ, ਅਗਰ ਮੈਂ ਗੱਲ ਕਰਾਂ ਲੁਧਿਆਣੇ, ਪਟਿਆਲੇ, ਚੰਡੀਗੜ੍ਹ, ਫਰੀਦਾਬਾਦ, ਦਿੱਲੀ, ਅਬੋਹਰ, ਮਤਲਬ ਹਰ ਇੱਕ ਜਗ੍ਹਾ ਜਿੱਥੇ ਸਾਡੇ ਭਰਾ ਬੈਠੇ, ਉਹ ਸਾਰੇ ਹੀ ਸੇਵਾ ਕਰਾਉਣ ਆਉਂਦੇ ਨੇ। ਤੇ ਹੁਣ ਕਿ ਜਿਹੜਾ ਕਿ ਲੰਗਰ ਹੈ 26, 27, 28 ਤੇ 29 ਤਰੀਕ ਨੂੰ ਮਹਾਮਾਈ ਦੀ ਜਿਹੜੀ ਕਿ ਅਪਾਰ ਚੌਂਕੀ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰਾ ਵੀਰ ਮੁਕੇਸ਼ ਅਨਾਇਤ ਜਲੰਧਰ ਵਾਲੇ, ਜਿਹੜੇ ਕਿ ਵਰਲਡ ਫੇਮਸ ਮਹਾਮਾਈ ਦੇ ਭੇਟਾਂ ਗਾਉਂਦੇ ਨੇ। ਔਰ ਉਸ ਤੋਂ ਬਾਅਦ ਸਾਰੀ ਸਾਡੀ ਲੁਧਿਆਣੇ ਸ਼ਹਿਰ ਨੂੰ ਇੱਕ ਜਿੱਦਾਂ ਸਾਡੇ ਇਹ ਜਿਹੜਾ ਤਿਉਹਾਰ ਆ ਮਹਾਮਾਈ ਦੇ ਚਾਲੇ ਨੇ ਪਾਵਨ, ਤੇ ਇਹ ਸਾਡੇ ਲਈ ਇੱਕ ਦੀਵਾਲੀ ਰੂਪ ਦੇ ਵਿੱਚ ਹੁੰਦੇ ਨੇ। ਜਦੋਂ ਇਹ ਆਉਂਦੇ ਨੇ ਤਾਂ ਸਾਡੇ ਜਿੰਨੇ ਵੀ ਸੰਸਥਾ ਦੇ ਮੈਂਬਰ ਨੇ, ਜਿੰਨੇ ਵੀ ਸਾਡੇ ਭਰਾ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਸਾਡੇ ਘਰੇ ਇੱਕ ਮਤਲਬ ਅਲੱਗ ਤਰ੍ਹਾਂ ਦੀ ਇੱਕ ਦੀਵਾਲੀ ਮਨਾ ਰਹੇ ਹਾਂ ਅਸੀਂ। ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਹਰ ਇੱਕ ਬੰਦਾ ਸਾਡੇ ਨਾਲ ਜੁੜਿਆ ਹੋਇਆ, ਹਰ ਇੱਕ ਬੰਦਾ ਸਾਨੂੰ ਫੋਨ ਕਰਦਾ ਵੀ ਭਾਜੀ ਕਿਸੇ ਚੀਜ਼ ਦੀ ਲੋੜ ਆ ਤਾਂ ਸਾਨੂੰ ਦੱਸੋ। ਤੇ ਜਿੰਨੇ ਵੀ ਭਰਾ ਸਾਡੇ ਨਾਲ ਜੁੜੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਔਰ ਸਭ ਤੋਂ ਵੱਡੀ ਗੱਲ, ਇੱਕੋ ਹੀ ਮੇਰੀ ਬੇਨਤੀ ਹੈ, ਇੱਕੋ ਹੀ ਮੈਸੇਜ ਹੈ ਵੀ ਮਹਾਮਾਈ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਹੁੰਮ ਹੁਮਾ ਕੇ ਜਾ ਰਹੇ ਹਾਂ। ਪਹਿਲੇ ਅਸੀਂ 3 ਦਿਨਾਂ ਦਾ ਲੰਗਰ ਲਗਾਉਂਦੇ ਸੀ, ਹੁਣ ਕਿ ਮਹਾਮਾਈ ਨੇ ਸਾਡੇ ਤੇ ਕਿਰਪਾ ਕੀਤੀ ਜੋ ਕਿ ਅਸੀਂ 4 ਦਿਨ ਦਾ ਲੰਗਰ ਕੀਤਾ। ਚੌਥੇ ਦਿਨ ਜਿਹੜੀ ਮਹਾਮਾਈ ਦੀ ਕਿਰਪਾ ਲੰਗਰ ਔਰ ਚੌਂਕੀ ਲੱਗਣੀ ਹੈ। ਤੇ 4 ਦਿਨਾਂ ਲੰਗਰ ਦੇ ਵਿੱਚ ਜਿੰਨਾ ਵੀ ਸਾਡਾ ਯੂਥ, ਸਾਡੀ ਭੈਣਾਂ ਨੇ ਸੇਵਾ ਕਰਾਉਣ ਆਉਂਦੀਆਂ ਨੇ ਜਾਂ ਸਾਡੇ ਪਰਿਵਾਰ ਨੇ, ਮੇਰੀ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਹੈ ਤੁਹਾਡੇ ਮਾਧਿਅਮ ਤੋਂ ਵੀ ਮਹਾਮਾਈ ਦੇ ਜਿਹੜੇ ਪਾਵਨ ਨਵਰਾਤਰੇ ਨੇ, ਕਹਿਣੇ ਸੌਖੇ ਨੇ, ਜਦੋਂ ਮਹਾਮਾਈ ਉੱਥੇ ਬੁਲਾਉਂਦੀ ਹੈ, ਆਪਣੀ ਕਿਰਪਾ ਕਰਦੀ, ਤੇ ਮੇਰੇ ਹਿਸਾਬ ਨਾਲ ਹਰ ਇੱਕ ਫੈਮਿਲੀ ਨੂੰ ਔਰ ਫੈਮਲੀਆਂ ਦੇ ਜਿੰਨੇ ਵੀ ਪਰਿਵਾਰ ਨੇ ਉਹਨਾਂ ਨੂੰ ਇੱਕ ਵਾਰੀ ਜਾਣਾ ਚਾਹੀਦਾ ਇਸ ਪਾਵਨ ਨਵਰਾਤਰਿਆਂ 'ਚ। ਤੇ ਮੇਰੇ ਹਿਸਾਬ ਨਾਲ ਕਦੇ ਜ਼ਿੰਦਗੀ ਕੋਈ ਖਾਲੀ ਨਹੀਂ ਆਊਗਾ। ਤੇ ਉੱਥੇ ਜਾ ਕੇ ਮਹਾਮਾਈ ਦਾ ਜਿਹੜਾ ਗੁਣਗਾਨ ਆ, ਮਹਾਮਾਈ ਦੇ ਜਿਹੜੇ ਦਰਸ਼ਨ ਉਹ ਜ਼ਰੂਰ ਕਰਨ, ਕਿਉਂਕਿ ਮਹਾਮਾਈ ਦੇ ਪਾਵਨ ਨਵਰਾਤਰੇ ਪੂਰਾ ਵਰਲਡ ਉੱਥੇ ਹੁੰਦਾ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ।
ਕੀ ਸਪੈਸ਼ਲ ਕੀ ਕੀ ਹੈ ਇਸ ਵਾਰ, ਕਿਉਂਕਿ ਤੁਹਾਡਾ ਛੇਵਾਂ ਵਾਰਸ਼ਿਕ ਭੰਡਾਰਾ ਲਗਾਇਆ ਜਾ ਰਿਹਾ ਹੈ, ਪਰਿਵਾਰ ਵੀ ਤੁਹਾਡਾ ਵਾਧਾ ਹੋ ਰਿਹਾ ਦਿਨ ਬ ਦਿਨ, ਜਿਹੜੇ ਭਗਤ ਜਨ ਨੇ ਤੁਹਾਡੇ ਨਾਲ ਜੁੜਦੇ ਨੇ ਪਰਿਵਾਰ ਦੇ ਨਾਲ, ਤੇ ਕੀ ਕੀ ਇਸ ਵਾਰ ਕੀ ਕੀ ਜਿਹੜੀਆਂ ਅਲੱਗ ਚੀਜ਼ਾਂ ਉੱਥੇ ਨਜ਼ਰ ਆਉਣਗੀਆਂ ਇਸ ਵਾਰ?
ਸਭ ਤੋਂ ਪਹਿਲੇ ਤਾਂ ਤੁਹਾਨੂੰ ਇੱਕ ਖੁਸ਼ਖਬਰੀ ਮੈਂ ਦੇ ਦੇਵਾਂ, ਤਕਰੀਬਨ ਇਹ ਸੰਸਥਾ ਨੂੰ 7 ਸਾਲ ਹੋ ਗਏ ਚੱਲਦਿਆਂ ਨੂੰ। ਇਹ ਅਸੂਲਾਂ ਦੇਖਿਆ ਹੋਇਆ ਸੱਤਵਾਂ, ਅਸੀਂ ਪਹਿਲਾਂ ਗਿਣ ਨਹੀਂ ਰਹੇ, ਇਹ ਸੱਤਵਾਂ ਸਾਡਾ ਲੰਗਰ ਜਾ ਰਿਹਾ ਵਾ। ਤੇ ਇਹਦੇ ਵਿੱਚ ਪਹਿਲੇ ਸਾਡੀ ਜਿਹੜੀ ਸੰਸਥਾ ਸੀ ਉਹਦਾ ਨਾਮ ਸੀਗਾ ਜੈ ਮਾਂ ਚਿੰਤਪੂਰਨੀ ਟਰਸਟ। ਹੁਣ ਮਹਾਮਾਈ ਨੇ ਬੜੀ ਅਪਾਰ ਕੀਤੀ ਹੈ, ਸਾਡੀ ਦੋ ਸੰਸਥਾ ਰਜਿਸਟਰਡ ਹੋ ਗਈਆਂ, ਇਹ ਵੀ ਮੁਬਾਰਕਾਂ ਹੋਣ ਤੁਹਾਨੂੰ ਵੀ, ਜੈ ਮਾਂ ਚਿੰਤਪੂਰਨੀ ਚੈਰੀਟੇਬਲ ਟਰਸਟ ਔਰ ਜੈ ਮਾਂ ਚਿੰਤਪੂਰਨੀ ਮੰਦਿਰ ਟਰਸਟ। ਇਹ ਦੋਨੋਂ ਸਾਡੀ ਸੰਸਥਾ ਜਿਹੜੀ ਉਹ ਰਜਿਸਟਰਡ ਹੋ ਚੁੱਕੀਆਂ ਨੇ। ਔਰ ਜਿਹੜੇ ਮਹਾਮਾਈ ਨੇ ਉਪਰਾਲੇ ਕਰਾਣੇ, ਅਸੀਂ ਬਹੁਤ ਜਲਦ ਇੱਥੇ ਮਹਾਮਾਈ ਦਾ ਦਰਬਾਰ ਲੈ ਕੇ ਆ ਰਹੇ ਹਾਂ। ਉਹਨੇ ਮਹਾਮਾਈ ਨੇ ਕਿਰਪਾ ਕਰਨੀ ਹੈ, ਸਾਡੇ ਤੋਂ ਔਕਾਤ ਹੈ ਨਹੀਂ ਕੋਈ। ਔਰ ਉਸ ਤੋਂ ਬਾਅਦ ਉਹਦੇ ਵਿੱਚ ਅਸੀਂ ਚੈਰੀਟੇਬਲ ਜੋ ਲਿਖਿਆ ਨਾ ਸੰਸਥਾ ਦੇ ਵਿੱਚ, ਤੁਸੀਂ ਦੇਖਿਆ ਹੋਣਾ, ਇਹ ਚੈਰੀਟੇਬਲ ਤਾਂ ਹੀ ਲਿਖਿਆ ਵੀ ਮਹਾਮਾਈ ਦੀ ਕਿਰਪਾ ਨਾਲ ਅਸੀਂ ਇੱਥੇ ਹਸਪੀਟਲ ਬਣਾਉਣਾ ਔਰ ਬਹੁਤ ਜਲਦੀ ਖੁਸ਼ਖਬਰੀ ਦੇਵਾਂਗੇ। ਰਹਿ ਗਈ ਲੰਗਰ ਦੀ ਗੱਲ, ਉੱਥੇ ਕਿਸੇ ਤਰ੍ਹਾਂ ਦੀ ਵੀ ਅਸੀਂ ਕਿਸੇ ਵੀ ਭਰਾ ਨੂੰ, ਬੱਚਿਆਂ ਨੂੰ, ਸਾਡੀ ਭੈਣਾਂ ਨੂੰ, ਮਾਵਾਂ ਨੂੰ, ਕਿਸੇ ਨੇ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਤਾਂ ਅੱਜ ਤੱਕ ਆਈ ਔਰ ਨਾ ਅਸੀਂ ਆਣ ਦੇਵਾਂਗੇ। ਉੱਥੇ ਲੰਗਰ ਤੋਂ ਲੈ ਕੇ ਸੌਣ ਤੱਕ, ਸੌਣ ਤੋਂ ਲੈ ਕੇ ਮਤਲਬ ਹਰ ਇੱਕ ਚੀਜ਼ ਦੀ, ਦਵਾਈਆਂ ਤੱਕ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈ ਜਿਹੜੀ ਉੱਥੇ ਅਸੀਂ ਅਰੇਂਜ ਕਰਕੇ ਨਹੀਂ ਰੱਖਦੇ। ਹਰ ਇੱਕ ਚੀਜ਼ ਦੀ ਮਤਲਬ ਲੰਗਰ ਤਾਂ ਅਵੱਲਾ ਹੀ ਹੈ ਨਾ, ਮਹਾਮਾਈ ਦੀ ਅਪਾਰ ਕਿਰਪਾ, ਸਾਡੇ ਇੱਕੋ ਹੀ ਮਹਾਮਾਈ ਦੀ ਕਿਰਪਾ ਜਿਹੜੀ ਅਸੀਂ ਆਪਣੇ ਤੇ ਸਮਝਦੇ ਹਾਂ, ਉਹ ਕੀ ਹੈ, ਅਸੀਂ 26 ਤਰੀਕ ਨੂੰ ਸਵੇਰੇ 7 ਵਜੇ ਲੰਗਰ ਚਾਲੂ ਕਰਨਾ ਤੇ ਇੱਕ ਸੈਕਿੰਡ, ਮਿੰਟ ਨਹੀਂ ਮੈਂ ਕਹਿ ਸਕਦਾ, ਇੱਕ ਸੈਕਿੰਡ ਉਹ ਲੰਗਰ ਬੰਦ ਨਹੀਂ ਹੁੰਦਾ। ਮੈਂ ਕਹਿੰਦਾ ਜੀ ਸੈਕਿੰਡ, ਅਗਰ ਮਿੰਟ ਹੋ ਗਿਆ ਤਾਂ ਇਹ ਜਿੰਨੀ ਮੇਰੀ ਟੀਮ ਖੜੀ, ਮੇਰਾ ਛੋਟਾ ਭਰਾ ਕਾਲੀ ਖੜਾ ਵਾ, ਹੋਰ ਸਮੁੱਚੀ ਸਾਰੀ ਟੀਮ ਖੜੀ ਹੈ, ਇਹਨਾਂ ਨੂੰ ਇਹ ਪਤਾ ਵੀ ਇਹਨੇ ਖਿੱਝਣਾ, ਇਹ ਮੈਨੂੰ ਮੌਕਾ ਹੀ ਨਹੀਂ ਦਿੰਦੇ। ਐਕਚੁਅਲ ਪੂਰੀ ਸੰਸਥਾ ਦੇ ਵਿੱਚ ਤਕਰੀਬਨ ਤਕਰੀਬਨ 40 ਤੋਂ 50 ਬੰਦਿਆਂ ਦੀ ਹਲਵਾਈਆਂ ਦੀ ਟੀਮ ਹੁੰਦੀ ਹੈ, ਉਹ ਕਹਿਣਾ ਆਸਾਨ ਆ, ਤੇ ਇੱਕ ਸੈਕਿੰਡ ਵੀ ਅਸੀਂ ਬੰਦ ਨਹੀਂ ਹੋਣ ਦਿੰਦੇ। ਔਰ ਕਿਸੇ ਤਰ੍ਹਾਂ ਦੇ ਵੀ ਕੋਈ ਵੀ ਉੱਥੇ ਬੱਚਿਆਂ ਦਾ ਚਾਹੇ ਦੁੱਧ ਲਾ ਲਓ, ਦਵਾਈਆਂ ਲਗਾ ਲਓ, ਰਾਸ਼ਨ ਲਗਾ ਲਓ, ਕਿਸੇ ਤਰ੍ਹਾਂ ਦੇ ਵੀ ਰਹਿਣ ਦਾ ਇੱਕ ਇੱਕ ਚੀਜ਼, ਮਤਲਬ ਤੁਸੀਂ ਇਹ ਕਹਿ ਲਓ ਵੀ ਕੂਲਰ ਤੋਂ ਲੈ ਕੇ ਪੱਖਿਆਂ ਤੋਂ ਲੈ ਕੇ ਹਰ ਇੱਕ ਚੀਜ਼ ਦੀ ਸਮਾਪਤੀ।
ਉੱਥੇ ਇੱਦਾਂ ਨਾਗਪਾਲ ਜੀ, ਪ੍ਰਸ਼ਾਸਨ ਦਾ ਵੀ ਬੜਾ ਉਹਦੇ ਮਹੱਤਵਪੂਰਨ ਰੋਲ ਹੁੰਦਾ, ਕਿਉਂਕਿ ਟ੍ਰੈਫਿਕ ਹੋ ਜਾਂਦਾ, ਭਗਤ ਜਨ ਬਹੁਤ ਮਾਤਰਾ ਦੇ ਨਾਲ, ਬਹੁਤ ਸੰਖਿਆ ਦੇ ਨਾਲ ਮਾਤਾ ਦੇ ਦਰਸ਼ਨ ਕਰਨ ਜਾਂਦੇ, ਕਿਉਂਕਿ ਦਿਨ ਚੱਲਦੇ ਮਾਤਾ ਦੇ, ਤੇ ਪ੍ਰਸ਼ਾਸਨ ਨੂੰ ਵੀ ਕੋਈ ਤੁਹਾਡੇ ਵੱਲੋਂ ਉੱਥੇ ਮਿਲਿਆ ਗਿਆ, ਉੱਥੇ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ, ਵੀ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਜਾਂ ਹੋਰ ਤਰ੍ਹਾਂ ਦੀ ਸਮੱਸਿਆ ਨੂੰ ਠੀਕ ਕੀਤਾ ਜਾਵੇ?
ਮੈਂ ਦੇਖੋ, ਜਿੰਨੇ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਸਮੁੱਚੀ ਜਿੰਨੇ ਵੀ ਹੁਸ਼ਿਆਰਪੁਰ ਦੇ ਐਮਐਲਏ ਨੇ, ਤੇ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਵੀ ਪਿਛਲੀ ਵਾਰੀ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਅਗਰ ਮੈਂ ਐਗਜ਼ਾਮਪਲ ਕਰਾਂ, ਦੋ ਕੁੜੀਆਂ ਸਾਡੇ ਕੋਲੇ ਖੜੀਆਂ ਨੇ, ਐਕਚੁਅਲ ਦੇ ਵਿੱਚ ਪਿਛਲੀ ਵਾਰੀ ਸਿਰਫ ਮੇਰੇ ਲੰਗਰ ਤੋਂ ਹੋਟਲ ਸਾਡਾ 2 ਕਿਲੋਮੀਟਰ ਆ ਤੇ ਇਹਨਾਂ ਨੂੰ 6 ਘੰਟੇ ਲੱਗ ਗਏ ਸੀ।
ਇੰਨਾ ਟ੍ਰੈਫਿਕ ਸੀਗਾ, ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਤੇ ਮੇਰੀ ਇਹੀ ਉਹਨਾਂ ਨੂੰ ਬੇਨਤੀ ਹੈ, ਸਰਕਾਰ ਨੂੰ ਬੇਨਤੀ ਹੈ ਔਰ ਸਾਡੇ ਉੱਥੇ ਜਿਹੜੇ ਵੀ ਐਸਐਸਪੀ ਸਾਹਿਬ ਲੱਗੇ ਉਹਨਾਂ ਨੂੰ ਬੇਨਤੀ ਹੈ ਵੀ ਹੁਣ ਕਿ ਥੋੜ੍ਹਾ ਜਿਹਾ ਜਿਹੜਾ ਰੇਖ ਦੇਖ ਆਪਣੀ ਅੱਖਾਂ ਨਾਲ ਕਰਾਇਓ, ਕਿਉਂਕਿ ਸਾਧ ਸੰਗਤ ਨਾਲ ਆਉਣਾ ਹੈ ਜੀ। ਜਿਹਨੇ ਕਹਿੰਦੇ ਜਿਹਨੇ ਮਹਾਮਾਈ ਦਾ ਆਸ਼ੀਰਵਾਦ ਲੈਣਾ, ਜਿਹੜੇ ਮਹਾਮਾਈ ਦੇ ਲਾਡਲੇ ਨੇ, ਉਹਨਾਂ ਨੇ ਆਪਣੇ ਲੰਗਰ ਵੀ ਲਗਾਣੇ ਆ ਔਰ ਉਹਨਾਂ ਨੇ ਜਾਣਾ ਵੀ ਹੈ। ਤੇ ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉੱਥੇ ਕਿਸੇ ਤਰ੍ਹਾਂ ਦਾ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ ਔਰ ਕਿਸੇ ਤਰ੍ਹਾਂ ਨੂੰ ਕੋਈ ਇਹ ਨਾ ਲੱਗੇ ਯਾਰ ਵੀ ਸਾਡੇ ਨਾਲ ਕੋਈ ਮਿਸ ਹੈਪਨਿੰਗ ਹੋ ਗਈ ਹੈ। ਪਰ ਮੇਰੀ ਜਿਹੜੀ ਬਾਰ-ਬਾਰ ਮੈਂ ਬੇਨਤੀ ਕਰਦਾ, ਉੱਥੇ ਜਿਹੜਾ ਜਿਹੜਾ ਵੀ ਸਾਡੇ ਪਿਛਲੀ ਵਾਰੀ ਲਾਂਬਾ ਸਾਹਿਬ ਲੱਗੇ ਹੋਏ ਸੀ ਐਸਐਸਪੀ ਸਾਹਿਬ, ਉਹ ਮੇਰੇ ਭਰਾ ਨੇ, ਉਹਨਾਂ ਨੇ ਸਾਨੂੰ ਮਤਲਬ 1 ਰੁਪਏ ਦੀ ਵੀ ਦਿੱਕਤ ਨਹੀਂ ਆਉਣ ਦਿੱਤੀ। ਪਰ ਰਸ਼ ਹੀ ਇੰਨਾ ਹੁੰਦਾ ਕਈ ਵਾਰੀ ਜਿਹੜੇ ਕਿ ਪੁਲਿਸ ਮਹਿਕਮਾ ਵੀ ਉਹ ਵੀ ਦੁਖੀ ਹੋ ਜਾਂਦਾ। ਪਰ ਮੈਂ ਇਹ ਕਹੂੰਗਾ ਜਿੱਥੇ ਤੁਸੀਂ 100 ਜਣੇ ਲਾ ਰਹੇ ਹੋ ਉੱਥੇ 500 ਜਣੇ ਲਾਓ, ਇਹ ਜ਼ਰੂਰੀ ਹੈ। ਮੇਰਾ ਸਰਕਾਰ ਨੂੰ ਇਹੀ ਮੈਸੇਜ ਹੈ ਵੀ ਭਾਈ ਸਾਹਿਬ ਇਹ ਮਹਾਮਾਈ ਦੇ ਚਾਲੇ ਨੇ ਔਰ ਇਹ ਨਹੀਂ ਇੱਥੇ ਹੀ ਆਉਂਦੇ ਨੇ, ਇਹ ਸਾਰੇ ਦਰਬਾਰਾਂ ਤੇ ਆਉਂਦੇ ਨੇ, ਚਿੰਤਪੁਰਨੀ, ਜਵਾਲਾ ਜੀ, ਕਾਂਗੜਾ ਜੀ, ਚਮੁੰਡਾ ਮਾਤਾ ਦੇ, ਨੈਣਾ ਦੇਵੀ, ਜਿੱਥੇ ਜਿੱਥੇ ਮਹਾਮਾਈ ਦੇ ਦਰਬਾਰ ਨੇ ਸਾਰੇ ਕਿਤੇ ਤੁਸੀਂ ਦੇਖ ਦੇਖ ਕਰਨੀ ਹੈ। ਮੇਰੇ ਵੱਲੋਂ ਔਰ ਜੈ ਮਾਂ ਚਿੰਤਪੁਰਨੀ ਟਰਸਟ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਪਾਵਨ ਨਵਰਾਤਰ ਔਰ ਪਾਵਨ ਮਹਾਮਾਈ ਦੇ ਚਾਲੇ। ਜੈ ਮਾਤਾ ਦੀ।
ਸੋ ਮਾਤਾ ਦੇ ਭਗਤ ਨੇ ਕਾਲੀ ਕਈ ਜੀ ਸਾਡੇ ਨਾਲ ਨੇ। ਕਈ ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕਿੱਦਾਂ ਦੇਖਦੇ ਹੋ ਵੀ ਸਾਰਾ ਪਰਿਵਾਰ ਤੁਹਾਡਾ ਇਕੱਠਾ ਹੈ, ਛੇਵਾਂ ਵਾਰਸ਼ਿਕ ਭੰਡਾਰਾ ਤੁਹਾਡੇ ਵੱਲੋਂ ਕਰਵਾਇਆ ਜਾ ਰਿਹਾ, ਕਿੱਦਾਂ ਇੰਤਜ਼ਾਮ ਨੇ, ਕੀ ਜਾ ਰਿਹਾ?
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਇਸ ਜਿਹੜਾ ਸਾਉਣ ਦਾ ਮਹੀਨਾ ਆਉਂਦਾ ਨਾ ਜੀ, ਸਾਨੂੰ ਤਾਂ ਉਤਸ਼ਾਹ ਹੀ ਬਹੁਤ ਹੁੰਦਾ ਜੀ, ਕਿਉਂਕਿ ਪਤਾ ਹੀ ਨਹੀਂ ਲੱਗਦਾ ਵੀ ਮਾਤਾ ਰਾਣੀ ਨੇ ਕਦੋਂ ਪਹਿਰਾ ਦੇ ਦੇਣਾ। ਇਸ ਕਰਕੇ ਅਸੀਂ ਸਾਰੇ ਜਾਣੇ ਇਸ ਦਿਨ ਨੂੰ ਬੜੀ ਖੁਸ਼ੀ ਨਾਲ ਮਨਾਉਂਦੇ ਹਾਂ। ਅਤੇ ਜਿਹੜਾ ਛੇਵਾਂ ਵਾਰਸ਼ਿਕ ਭੰਡਾਰਾ ਸਾਡਾ 26, 27, 28, 29 ਜੁਲਾਈ ਨੂੰ ਆ ਅਤੇ ਮਾਤਾ ਦੀ ਚੌਂਕੀ ਆ 29 ਤਰੀਕ ਨੂੰ ਸ਼ਾਮੀ 7 ਵਜੇ ਸ਼ੁਰੂ ਹੋਣ ਲੱਗੇ। ਸਾਡੇ ਜਿਹੜੇ ਪ੍ਰਸਿੱਧ ਗਾਇਕ ਨੇ ਮੁਕੇਸ਼ ਕੁਮਾਰ ਇਨਾਇਤ ਜਲੰਧਰ ਵਾਲੇ, ਬੜਾ ਗੁਣਗਾਨ ਹੋ ਰਿਹਾ। ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹੀ ਅਪੀਲ ਕਰਨਾ ਚਾਹੁੰਦਾ ਵੀ ਸਾਰੇ ਵੀਰ ਆਪਣੇ ਪਰਿਵਾਰ ਸਮੇਤ ਇਸ ਚੌਂਕੀ 'ਚ ਹਾਜ਼ਰੀ ਲਗਾਉਣ, ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਅਤੇ ਸਾਉਣ ਦੇ ਮਹੀਨੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ। ਜੈ ਮਾਤਾ ਦੀ।
ਸੋ ਇਹ ਤੁਸੀਂ ਸੁਣਿਆ ਕਰਨ ਨਾਗਪਾਲ ਜੀ ਉਹਨਾਂ ਤੋਂ ਹੋਰ ਮਾਤਾ ਦੇ ਭਗਤ ਜਿੰਨਾ ਪਰਿਵਾਰ ਖੜਾ ਸੀ, ਸਾਰਿਆਂ ਨੇ ਕਿਹਾ ਵੀ ਅਸੀਂ ਬੜੀ ਹਰਸ਼ੋਉੱਲਾਸ ਦੇ ਨਾਲ ਔਰ ਸਾਡੇ ਮਨ ਦੇ ਵਿੱਚ ਬੜੀ ਭਾਵਨਾ ਹੈ ਮਾਤਾ ਰਾਣੀ ਨੂੰ ਲੈ ਕੇ, ਔਰ ਅਸੀਂ ਜਿਹੜੇ ਸਾਵਣ ਦੇ ਦਿਨ ਚੱਲ ਰਹੇ ਅਸੀਂ ਉੱਥੇ ਲੰਗਰ ਵੀ ਲਾਵਾਂਗੇ ਔਰ ਮਾਤਾ ਦਾ ਜੋ ਗੁਣਗਾਨ, ਮਾਤਾ ਦੀ ਚੌਂਕੀ ਰੱਖੀ ਗਈ ਹੈ, ਮੁਕੇਸ਼ ਇਨਾਇਤ ਜੋ ਕਿ ਬੜੇ ਇੰਟਰਨੈਸ਼ਨਲ ਲੈਵਲ ਦੇ ਸਿੰਗਰ ਨੇ, ਉਹਨਾਂ ਨੇ ਉੱਥੇ ਆ ਕੇ ਮਾਤਾ ਦਾ ਗੁਣਗਾਨ ਕਰਨਾ। ਸੋ ਸਾਰੇ ਭਗਤ ਜਨਾਂ ਨੂੰ ਅਪੀਲ ਵੀ ਕੀਤੀ ਗਈ ਵੀ ਉੱਥੇ ਪਹੁੰਚ ਕੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਵੇ ਔਰ ਮਾਤਾ ਦੇ ਆਸ਼ੀਰਵਾਦ ਇਸ ਦਿਨਾਂ ਦੇ ਵਿੱਚ ਪ੍ਰਾਪਤ ਕਰਨ ਲਈ ਬੜੀ ਘਾਲਣਾ ਕਰਨੀ ਪੈਂਦੀ, ਕਿਉਂਕਿ ਬਹੁਤ ਰਸ਼ ਹੁੰਦਾ ਹੈ, ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਨਾਲ ਭਗਤ ਜਨ ਮਾਤਾ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਲਈ ਜਾਂਦੇ ਨੇ। ਪਰ ਫਿਰ ਵੀ ਹੁਸ਼ਿਆਰਪੁਰ ਦੇ ਜਿਹੜਾ ਇਲਾਕਾ, ਹੁਸ਼ਿਆਰਪੁਰ ਦੇ ਨੇੜੇ ਜਿੱਥੇ ਇਹਨਾਂ ਦਾ ਵਾਰਸ਼ਿਕ ਭੰਡਾਰਾ, ਉੱਥੇ ਇਹਨਾਂ ਨੇ ਅਪੀਲ ਵੀ ਕੀਤੀ ਹੈ, ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ, ਉੱਥੇ ਬੰਦੋਬਸਤ ਕੀਤੇ ਜਾਣ, ਜੋ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ, ਹਦਾਇਤਾਂ ਦਿੱਤੀਆਂ ਗਈਆਂ, ਉਹਦੇ ਮੁਤਾਬਕ ਉੱਥੇ ਬੰਦੋਬਸਤ ਕੀਤੇ ਜਾਣ ਤਾਂ ਕਿ ਭਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਸੋ ਇਹਨਾਂ ਨੇ ਇੱਕ ਅਪੀਲ ਵੀ ਕੀਤੀ ਔਰ ਇੱਕ ਇਨਵੀਟੇਸ਼ਨ ਵੀ ਦਿੱਤਾ ਭਗਤ ਜਨਾਂ ਨੂੰ ਵੀ ਖੁੱਲ੍ਹਾ ਦਰਬਾਰ ਹੈ ਔਰ ਹਰ ਕੋਈ ਆਵੇ ਔਰ ਮਾਤਾ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਵੇ। ਜੈ ਮਾਤਾ ਦੀ।